ਮੈਮ ਅੱਜ ਦੀ ਜਿਹੜੀ ਰਿਪੋਰਟ ਹੈ ਜਿਹੜੀ ਬੈਕ ਤੇ ਰਹੀ ਉਹ ਨਸਤੀ ਕੀਤੀ ਜਾ ਰਹੀ ਹੈ ਮਕਸਦ ਕੀ ਹੈ ਸਾਡੀ ਦੇਖੋ ਜੀ ਤੁਸੀਂ ਸਾਰੇ ਜਾਣਦੇ ਹੋ ਕਿ 1 ਜੂਨ 2024 ਨੂੰ ਪੰਜਾਬ ਵਿਖੇ ਆਮ ਚੋਣਾ 2024 ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ ਔਰ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਅੱਜ ਰੈਪੀਡੋ ਸਰਵਿਸਿਜ਼ ਦੇ ਨਾਲ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੁਹਾਲੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਜਾਂ ਪਿਛਲੇ ਚੋਣਾਂ ਦੇ ਵਿੱਚ ਵੋਟਾ ਘਟ ਦੇਖਿਆ ਗਈ ਹੈ ਕਿ ਕੁਝ ਪੋਲਿੰਗ ਸਟੇਸ਼ਨ ਜਿਹੇ ਨੇ ਕੁਝ ਕਲੋਨੀਆਂ ਪਿੰਡ ਕੁਝ ਜਿਹੇ ਨੇ ਜਿੱਥੇ ਲੋਕ ਘਰੋਂ ਬਾਹਰ ਨਿਕਲ ਕੇ ਵੋਟ ਨਹੀਂ ਕਰਦੇ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਨਾਂ ਨੂੰ ਜਾਗਰੂਕ ਕਰਨ ਲਈ ਔਰ ਉਹਨਾਂ ਨੂੰ ਪ੍ਰੋਚਾਹਿਤ ਕਰਨ ਲਈ ਅਸੀਂ ਅੱਜ ਇਹ ਬਾਈਕ ਰੈਲੀ ਕੱਢ ਰਹੇ ਹਾਂ ਰੈਪਿਡੋ ਸਰਵਿਸਿਜ਼ ਦੇ ਨਾਲ ਔਰ ਮੈਂ ਤੁਹਾਡੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੀ ਵੋਟਰਾਂ ਦੀ ਸਹੂਲਤ ਲਈ ਅਸੀਂ ਇਹਨਾਂ ਨਾਲ ਤਾਲਮੇਲ ਕੀਤਾ ਹੈ ਔਰ ਰੈਪਿਡੋ ਸਰਵਿਸ ਪੋਲਿੰਗ ਡੇ ਵਾਲੇ ਦਿਨ 1 ਜੂਨ ਨੂੰ ਪੋਲਿੰਗ ਸਟੇਸ਼ਨ ਤੋਂ ਘਰ ਤੱਕ ਪਹੁੰਚਾਉਣ ਲਈ ਵੀ ਇਹ ਬਾਈਕਸ ਆਪਣੀ ਸਰਵਿਸਿਜ਼ ਮੁਫਤ ਦੇ ਵਿੱਚ ਦੇਣ ਗਿਆ ਕਿੰਨੀ ਕ ਬਾਈਕ ਆ ਮੈਨੂੰ ਕਿਤੇ ਕਿਤੇ ਜਿਹੜੀ ਹੈ ਮਦਦਿਆ ਕਰਦੇ ਦੇਖੋ ਜੀ ਬਾਈਕ ਸਾਡੇ ਕੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਉਪਲਬਧ ਹੈ ਖਾਸ ਤੌਰ ਤੇ ਅਸੀਂ ਉਹਨਾਂ ਪੋਲਿੰਗ ਸਟੇਸ਼ਨਸ ਤੇ ਜਿੱਥੇ ਕਿ ਪਿਛਲੇ ਸਾਲਾਂ ਦੇ ਵਿੱਚ ਪੋਲਿੰਗ ਮਾਤਰਾ ਘਟ ਰਹੀ ਹੈ ਪੋਲਿੰਗ ਪਰਸੈਂਟੇਜ ਘਟ ਰਹੀ ਹੈ ਉਹਨਾਂ ਤੇ ਫੋਕਸ ਕਰਾਂਗੇ لیکن ਸਾਡੀ کوشش ہے کہ 85+ اور ਪੀਡਬਲਿਊਡੀ ਵੋਟਰਸ ਨੂੰ ਤਾਂ ਸਖਸ਼ਮ ਮਾਪ ਦੇ ਰਹੇ ਆਂ ਅਸੀਂ ਉਹਨਾਂ ਤੋਂ ਡਿਮਾਂਡ ਲੈ ਰਹੇ ਆਂ ਕਿ ਜਿਨ੍ਹਾਂ ਨੂੰ ਵੀ ਕਰੋ ਪੋਲਿੰਗ ਸਟੇਸ਼ਨ ਤੇ ਲੈ ਕੇ ਆਣਾ ਹੈ ਜਾਂ ਉਹਨਾਂ ਨੂੰ ਵਾਪਸ ਛੱਡਣਾ ਹੈ ਤਾਂ ਉਹਨਾਂ ਨੂੰ ਤਾਂ ਅਸੀਂ 100% ਸੁਵਿਧਾ ਹਰ ਥਾਂ ਤੇ ਦੇ ਆਂ ਤੁਹਾਨੂੰ ਕੀ ਲੱਗਦਾ ਮੈਮ ਮੈਮ ਕਿਵੇਂ ਲੱਗਦਾ ਤੁਹਾਨੂੰ ਇਸ طرح ਧੁੱਪ ਦੇ ਵਿੱਚ ਲੋਕ ਇਸ ਬੈਗ ਦਾ ਇਸਤੇਮਾਲ ਕਰਨ ਦੇਖੋ ਜੀ ਇਸ ਤਰ੍ਹਾਂ ਹੈ ਕਿ ਗਰਮੀ ਤਾਂ ਤੁਸੀਂ ਠੀਕ ਕਹਿ ਰਹੇ ਹੋ ਬਹੁਤ ਜਿਆਦਾ ਸਾਰੇ ਰਿਕਾਰਡ ਟੁੱਟ ਰਹੇ ਨੇ ਲੇਕਿਨ ਆਮ ਲੋਕ ਦੇ ਚਨਾਬ ਵੀ 5 ਸਾਲ ਦੇ ਵਿੱਚ ਇੱਕ ਵਾਰੀ ਹੁੰਦੇ ਆ ਮੈਂ ਸਮਝਦੀ ਹਾਂ ਕਿ ਸਾਡੇ ਨਾਗਰਿਕ ਬਹੁਤ ਹੀ ਰਿਸਪੋਨਸਿਬਲ ਔਰ ਬੜੇ ਹੀ ਪਾਰਟਿਸਿਪੇਟਿਵ ਹੈ ਅਸੀਂ ਸਾਰੇ ਉਪਰਾਲੇ ਕਿਤੇ ਪੋਲਿੰਗ ਸਟੇਸ਼ਨਸ ਤੇ ਵਿੱਚ ਵੀ ਤਾਂ ਕਿ ਪਾਣੀ ਦੀ ਪੀਣ ਦਾ ਪਾਣੀ ਸ਼ਾਮੀਆਂਨਾ ਸ਼ੇਡ ਇੱਥੇ ਬਾਈਕਸ ਤੇ ਵੀ ਜਦੋਂ ਜਾਣਾ ਹੈ ਤਾਂ ਪੂਰਾ ਹੈਲਮਟ ਪਹਿਨ ਕੇ ਜਾਂ ਸਨ ਗੀਅਰ ਪਹਿਨ ਕੇ ਮੇਰੀ ਉਮੀਦ ਹੈ ਕਿ ਸਾਰੇ ਵੋਟਰਸ ਆਪਣੇ ਲਈ ਵੀ ਅਰੇਂਜਮੈਂਟਸ ਕਰਨਗੇ ਕਿ ਹੀਟ ਵੇਵ ਦਾ ਕੋਈ ਆਪਦਾ ਦਾ ਕੋਈ ਵੱਡੀ ਚੁਣੌਤੀ ਵੀ ਆ ਪ੍ਰੋਫੈਸ਼ਨ ਲੀਗੋ ਕਿ ਹੁਣ ਤੱਕ ਜਿੰਨੀ ਵੀ ਪੋਲਿੰਗ ਜਿਹੜੀਆਂ ਹੋਈਆਂ ਸੀ ਪੜਾਵਾਂ ਦੇ ਵਿੱਚ 70% ਮੱਲੇ ਦਾ ਕਿਤੇ ਨਹੀਂ ਵਧੀ ਦੇਖੋ ਬਿਲਕੁਲ ਠੀਕ ਕਹਿ ਰਹੇ ਹੋ ਕਿ ਹੁਣ ਆਖਰੀ ਸਾਡਾ ਪੜਾਅ ਇਲੈਕਸ਼ਨ ਦਾ ਹੈ ਔਰ ਜਿੱਥੇ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਸਾਡੀ ਇਹੀ ਕੋਸ਼ਿਸ਼ ਹੈ ਕਿ ਸੱਤਰ ਕੀ ਹੈ ਹਰ ਵੋਟਰ ਆਪਣੇ ਘਰੋਂ ਬਾਹਰ ਆ ਕੇ ਵੋਟ ਦੇਵੇ ਔਰ ਉਸ ਦੇ ਲਈ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਕਮਿਟਿਡ ਹੈ ਕਿ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਵੋਟਰ ਨੂੰ ਦਿੱਤੀ ਜਾਵੇ ਨਾ ਪਿੰਡਾਂ ਦੇ ਵਿੱਚ ਕਿਵੇਂ ਹੁੰਦਾ ਕਿ ਉਹ ਸੇ ਖੜੇ ਰਹਿਣਗੇ ਪੋਲਿੰਗ ਬੂਥ ਤੇ ਜਾਂ ਉਹਨਾਂ ਨੂੰ ਕਾਲ ਪੁੱਛਿਆ ਕਿ ਕਿਉਂਕਿ ਬਜ਼ੁਰਗਾਂ ਦਾ ਪਤਾ ਨਹੀਂ ਕਿਵੇਂ ਫੋਨ ਕਰਨਾ ਹੈ ਦੇਖੋ ਜੀ ਇਸ ਤਰ੍ਹਾਂ ਹੈ ਕਿ ਐਪ ਕੇ ਵਿੱਚ ਤਰ੍ਹਾਂ ਹੈ हां ਦੇਖੋ ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰੀ ਇਲਾਕੇ ਦੇ ਵਿੱਚ ਵੀ ਜਿੱਥੇ 85 ਪਲੱਸ ਵੋਟਰ ਹੈ ਜਾਂ ਪੀ ਡਬਲਯੂ ਡੀ ਹੈ ਉਹਨਾਂ ਨੂੰ ਤੁਸੀਂ ਜਾਣਦੇ ਹੋ ਕਿ ਹੋਮ VOTING ਦੀ ਸੁਵਿਧਾ ਵੀ ਅਸੀਂ ਦਿੱਤੀ ਹੈ ਅੱਜ ਤੋਂ ਖਰੜ ਦੇ ਮੁਹਾਲੀ ਦੇ ਵਿੱਚ ਵੀ ਉਹ ਹੋਮ VOTING ਦੇ ਸ਼ੁਰੂ ਹੋਣ ਵਾਲੀ ਹੈ ਜਿਨ੍ਹਾਂ ਨੇ ਉਹਦੇ ਲਈ ਆਪਟ ਕੀਤਾ ਸੀ ਹੁਣ ਬਾਕੀ ਜਿਹੜੇ ਵੋਟਰ ਰਹਿ ਗਏ ਜਿਨ੍ਹਾਂ ਨੇ ਪੋਲਿੰਗ ਸਟੇਸ਼ਨ ਤੇ ਆ ਕੇ ਵੋਟ ਦੇਣੀ ਹੈ ਉਹਨਾਂ ਲਈ ਵੀ ਬੀਐਲਓ ਔਰ ਬਦੌਰ ਪਟਵਾਰੀ ਪੰਚਾਇਤ ਸੈਕਟਰੀ ਹਰ ਕਿਸੇ ਦੀ ਇੱਕ ਬੂਥ ਲੈਵਲ ਕਮੇਟੀ ਵੀ ਬਣਾਈ ਗਈ ਹੈ ਜਿਹੜੀ ਜਾ ਕੇ ਪਿੰਡ-ਪਿੰਡ ਦੇ ਵਿੱਚ ਜਾਗਰੂਕ ਕਰੇਗੀ ਪਿਛਲੇ ਸਾਲਾਂ ਦੇ ਵਿੱਚ ਬੜੇ ਸ਼ਲਾਘਾਯੋਗ ਹੈ ਕਿ ਸਾਰੇ ਪਿੰਡ ਸਾਡੇ ਪਿੰਡੋ ਇਲਾਕੇ ਦੇ ਵਿੱਚ VOTING ਦੀ ਪਰਸੈਂਟੇਜ ਬਹੁਤ ਵਧੀਆ ਰਹਿੰਦੀ ਹੈ ਤੇ ਮੈਂ ਤੁਹਾਡੇ ਨਾਲ ਹੀ ਫੇਰ ਸਾਰੇ ਵੋਟਰਸ ਨੂੰ ਅਪੀਲ ਕਰਦੀ ਹਾਂ ਕਿ ਸੁਵਿਧਾ ਤੁਹਾਨੂੰ ਸਾਰੀ ਮਿਲੇਗੀ ਕਿਉਂ ਮੈਨੇਜਮੈਂਟ ਸਿਸਟਮ ਵੀ ਸੀਓ ਸਾਹਿਬ ਵੱਲੋਂ ਕੱਲ ਲਾਂਚ ਕੀਤਾ ਗਿਆ ਤੁਸੀਂ ਸਾਰੇ ਨੇ ਦੇਖਿਆ ਕਿ ਤਾਕੀ ਪੋਲਿੰਗ ਸਟੇਸ਼ਨ ਤੇ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਭੀੜ ਨਾ ਹੋਵੇ ਲੋਕ ਦੇਖ ਕੇ ਆ ਸਕਦੇ ਕਿ ਜੀ ਕਿੱਥੇ ਕਿੰਨੀ ਕਿ ਲਾਈਨ ਹੈ ਤੇ ਸਾਰੀ ਸੁਵਿਧਾ ਇਲੈਕਸ਼ਨ ਕਮਿਸ਼ਨ ਵੱਲੋਂ ਸੀਓ ਦਫਤਰ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਮੁਹਾਲੀ ਵੱਲੋਂ ਕੀਤੀ ਗਈ ਹੈ ਮੇਰੀ ਉਮੀਦ ਹੈ ਕਿ ਅਸੀਂ ਜ਼ਰੂਰ ਵੱਧ ਤੋਂ ਵੱਧ ਪਰਸੈਂਟੇਜ ਅਚੀਵ ਕਰਾਂਗੇ